ਨਮਸਕਾਰ, ਤੁਸੀਂ ਦੇਖ ਰਹੇ ਹੋ powerful news channel. ਓਵਰ ਸਪੀਡ ਗੱਡੀ ਚਲਾਉਣ ਵਾਲਿਓ, ਹੋ ਜਾਓ ਸਤਰਕ, ਕਿਉਂਕਿ ਫਰੀਦਕੋਟ ਟ੍ਰੈਫਿਕ ਪੁਲਿਸ ਹੋ ਗਈ ਹੈ ਸਖਤ। ਜੇਕਰ ਤੁਸੀਂ ਓਵਰ ਸਪੀਡ ਗੱਡੀ ਚਲਾਉਂਦੇ ਹੋ ਅਤੇ ਪੁਲਿਸ ਦੇ ਰੋਕਣ ਦੇ ਬਾਵਜੂਦ ਵੀ ਨਹੀਂ ਰੁਕਦੇ, ਤਾਂ ਕੱਟੇ ਜਾਣਗੇ ਤੁਹਾਡੇ ਆਨਲਾਈਨ ਪੱਕੇ ਚਲਾਨ। ਦੇਖਦੇ ਹਾਂ ਪੂਰੀ ਰਿਪੋਰਟ।
ਅਸੀਂ ਮਾਨਯੋਗ ਮੁੱਖ ਮੰਤਰੀ ਜੀ ਦਾ ਸਾਡੇ ਦਾ ਸੁਪਨਾ ਵੀ ਜਿਹੜੇ ਰੋਡ ਐਕਸੀਡੈਂਟ ਹੁੰਦੇ ਆ, ਉਹਨਾਂ ਨੂੰ ਬਿਲਕੁਲ ਹੀ ਘਟਾਇਆ, ਛੱਡ ਕੇ ਕੀ ਬੰਦ ਕੀਤਾ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੇ ਬਹੁਤ ਹੀ ਕੀਮਤੀ ਗੱਡੀਆਂ ਦਿੱਤੀਆਂ ਹੋਈਆਂ। ਸੜਕ ਸੁਰੱਖਿਆ ਫੋਰਸ ਦਾ ਸਾਡਾ ਪੁਨਰਗਠਨ ਕੀਤਾ ਹੋਇਆ ਇਹਨਾਂ ਨੇ, ਸਿਰਫ ਇੱਕ ਇਸੇ ਮਕਸਦ ਨਾਲ ਵੀ ਰੋਡ ਐਕਸੀਡੈਂਟ ਘਟ ਜਾਣ ਜਾਂ ਬੰਦ ਹੋ ਜਾਣ। ਅਸੀਂ ਉਸੇ ਲੜੀ ਦੇ ਵਿੱਚ ਇਹ ਸਾਡੀ ਰੂਟੀਨ ਚੈਕਿੰਗ ਵੀ ਹੈ ਤੇ ਅੱਜ ਅਸੀਂ ਸਪੀਡ ਗਨ ਆ ਜਿਹੜੀ ਸਾਡੀ ਹਾਈ, ਮਤਲਬ ਓਵਰ ਸਪੀਡ ਗੱਡੀਆਂ ਆਉਂਦੀਆਂ, ਉਹਨੂੰ ਚੈੱਕ ਕਰਕੇ ਓਵਰ ਸਪੀਡ ਗੱਡੀਆਂ ਦੇ ਅਸੀਂ ਚਲਾਨ ਕਰ ਰਹੇ ਹਾਂ।
ਕਿੰਨੇ ਕੁ ਲੋਕ ਆ ਜਿਹੜੀ ਉਲੰਘਣਾ ਕਰ ਰਹੇ ਆ?
ਕਾਫੀ ਲੋਕ ਆ ਜੀ ਇਹਦੇ 'ਚ। ਮੈਂ ਤਾਂ ਇਹ ਕਹੂੰਗਾ ਵੀ 60% ਲੋਕ ਆ ਜਿਹੜੇ ਉਲੰਘਣਾ ਕਰ ਰਹੇ ਆ ਇਸ ਚੀਜ਼ ਦੀ। ਮੈਂ ਸਮੇਂ-ਸਮੇਂ ਤੇ ਜੀ ਲੋਕਾਂ ਨੂੰ ਇਹ ਅਪੀਲ ਕਰਦਾ ਰਹਿਣਾ, ਸਾਡੀ ਪੁਲਿਸ ਦਾ ਪੇਜ ਬਣਿਆ ਹੋਇਆ, ਉਹਦੇ ਜ਼ਰੀਏ ਵੀ, ਤੁਹਾਡੇ ਵਰਗੇ ਜਿਹੜੇ ਪੱਤਰਕਾਰ ਵੀਰ ਆ ਉਹਨਾਂ ਦੇ ਜ਼ਰੀਏ ਵੀ, ਵੀ ਚਲਾਨ ਜਿਹੜਾ ਅਸੀਂ ਜਾਂ ਕੋਈ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਹੈ, ਉਹ ਪੁਲਿਸ ਦੇ ਡਰੋਂ ਨਹੀਂ ਕਰਨੀ, ਅਸੀਂ ਆਪਣੇ ਆਪ ਨੂੰ ਸੇਫ ਰੱਖਣ ਦੀ ਖਾਤਰ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਸੀਟ ਬੈਲਟ ਹੈ, ਸੀਟ ਬੈਲਟ ਨਾ ਲਾਵਾਂਗੇ ਅਸੀਂ, ਸਾਡੇ ਨਾਲ ਦੀ ਸਵਾਰੀ ਬੈਠੀ ਹੈ, ਉਹ ਇੱਕਦਮ ਗੱਡੀ ਸਾਡੇ ਨੂੰ ਬ੍ਰੇਕ ਲੱਗ ਗਏ ਅਚਾਨਕ ਜਾਂ ਹਿੱਟ ਹੋ ਗਈ ਕਾਸੇ ਦੇ ਵਿੱਚ, ਸਾਡਾ ਸਿਰ ਆ ਸ਼ੀਸ਼ੇ ਵਿੱਚ ਵੱਜੂਗਾ, ਸਾਡਾ ਮਣਕਾ ਟੁੱਟਣ ਦੀ ਸੰਭਾਵਨਾ ਰਹਿੰਦੀ ਹੈ। ਨੰਬਰ 2 ਤੇ ਸਾਡੀ ਗੱਡੀਆਂ ਦੇ ਵਿੱਚ ਏਅਰ ਬੈਗ ਆ, ਏਅਰ ਬੈਗ ਤਾਂ ਹੀ ਖੁੱਲਣਗੇ ਜੇ ਸਾਡੀ ਸੀਟ ਬੈਲਟ ਲੱਗੀ ਹੈ, ਨਹੀਂ ਤਾਂ ਉਹਦਾ ਕੋਈ ਫਾਇਦਾ ਨਹੀਂ ਹੈ। ਅਸੀਂ ਇੰਨੀ ਕੀਮਤੀ ਗੱਡੀ ਲਈ ਹੈ, ਜੇਕਰ ਏਅਰ ਬੈਗ ਨਹੀਂ ਖੁੱਲਦਾ ਤੇ ਸਾਡੀ ਜਾਨ ਨੂੰ ਖਤਰਾ ਬਣਿਆ ਰਹਿੰਦਾ। ਮੋਬਾਈਲ ਦੀ ਵਰਤੋਂ ਅਸੀਂ ਕਰਦੇ ਹਾਂ, ਸਾਡਾ 50% ਧਿਆਨ ਆ ਜਿਹੜਾ ਮੋਬਾਈਲ ਵੱਲ ਹੁੰਦਾ, 50% ਡਰਾਈਵਰੀ ਵਾਲੇ ਪਾਸੇ ਹੁੰਦਾ, ਜਿਹੜੇ ਕਿ ਮਤਲਬ ਇੱਕ ਸੈਕਿੰਡਾਂ ਦਾ ਨਾਲ ਹਿਸਾਬ ਨਾਲ ਹੀ ਐਕਸੀਡੈਂਟ ਹੋ ਜਾਂਦਾ। ਮੈਂ ਅਪੀਲ ਕਰੂੰਗਾ ਵੀ ਮੋਬਾਈਲ ਦਾ ਚਲਾਨ ਆ ਜਿਹੜਾ 5000 ਰੁਪਈਏ ਦਾ, ਉਹਦੇ ਨਾਲ ਲਾਇਸੈਂਸ ਵੀ ਕੈਂਸਲ ਹੋਊਗਾ। ਟ੍ਰਿਪਲ ਰਾਈਡਿੰਗ ਹੈ ਜੀ, ਟ੍ਰਿਪਲ ਰਾਈਡਿੰਗ ਦੇ ਵਿੱਚ ਵੀ ਮੰਨ ਲਓ ਉਹਦਾ ਫਾਈਨ ਆ ਜਿਹੜਾ 1000 ਰੁਪਈਆ। ਬਾਈਕ ਤੇ ਚੱਲਦੇ ਆ, ਹੈਲਮਟ ਦਾ ਚਲਾਨ ਆ, ਜੇ ਹੈਲਮਟ ਨਹੀਂ ਪਾਉਣ ਦੇ ਅਸੀਂ, ਡਿੱਗਣ ਸਾਰ ਸਾਡੇ ਸਿਰ ਲੱਗਦਾ, ਸਿਰ ਤੋਂ ਤੁਹਾਨੂੰ ਪਤਾ ਹੀ ਆ ਵੀ ਸਿਰ ਦਾ ਸਭ ਤੋਂ ਜ਼ਿਆਦਾ ਸਾਡਾ ਸੌਫਟ ਪਾਰਟ ਇਹ ਹੈ, ਸਿਰ ਹੈ। ਅਸੀਂ ਡੀਐਮ ਸਖਤ ਵੱਡੇ ਹਸਪੀਟਲਾਂ 'ਚ ਜਾ ਕੇ ਕਰੋੜਾਂ ਰੁਪਈਆ ਖਰਚਦੇ ਨੇ, ਕਈ ਵਾਰੀ ਸਾਡਾ ਬੰਦਾ ਫਿਰ ਵੀ ਨਹੀਂ ਬਚਦਾ। ਇਸ ਕਰਕੇ ਜਿਹੜਾ ਚਲਾਨ ਹੈ ਹੈਲਮਟ ਦਾ, ਹੈਲਮਟ ਦੇ ਚਲਾਨ ਦੇ ਨਾਲ ਸਾਨੂੰ ਇੱਕ ਕੰਡੀਸ਼ਨ ਹੈ ਮਸ਼ੀਨ ਦੇ ਵਿੱਚ, ਉਹ ਸਾਨੂੰ ਕਰਨੀ ਪਊਗੀ। ਜਿਹੜਾ ਡੀਐਲ ਹੈ, ਡਰਾਈਵਰੀ ਲਾਇਸੈਂਸ ਹੈ, ਉਹ 3 ਮਹੀਨਿਆਂ ਵਾਸਤੇ ਸਾਨੂੰ ਕੈਂਸਲ ਕਰਨਾ ਪੈਂਦਾ। 3 ਮਹੀਨਿਆਂ ਵਾਸਤੇ ਅਸੀਂ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਨਹੀਂ ਚਲਾ ਸਕਦੇ। ਜੇਕਰ ਚਲਾਵਾਂਗੇ, ਦੌਰਾਨੇ ਚੈਕਿੰਗ ਕਿਤੇ ਅਸੀਂ ਪੁਲਿਸ ਦੇ ਪਕੜੇ ਗਏ, ਤਾਂ ਦੁਬਾਰਾ ਫਿਰ ਉਹਦਾ ਫਾਈਨ ਬਹੁਤ ਜ਼ਿਆਦਾ ਹੋਊਗਾ। ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ, ਜਿੰਨੇ ਟ੍ਰੈਫਿਕ ਦੇ ਨਿਯਮ ਬਣੇ ਆ ਉਹਦੀ ਪਾਲਣਾ ਕਰੋ, ਉਹ ਸਾਡੀ ਸੇਫਟੀ ਵਾਸਤੇ ਹੈ, ਕਿਉਂਕਿ ਹਰੇਕ ਇਨਸਾਨ ਨੂੰ ਉਸ ਦੇ ਪਰਿਵਾਰ ਨੂੰ ਉਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਸੀਂ ਰੋਡ 'ਤੇ ਘਰੋਂ ਨਿਕਲਣ ਤੋਂ ਲੈ ਕੇ ਜਦ ਤੱਕ ਅਸੀਂ ਘਰੇ ਨਹੀਂ ਪਹੁੰਚ ਜਾਂਦੇ, ਸਾਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ, ਤਾਂ ਹੀ ਅਸੀਂ ਆਪਣਾ ਜੀਵਨ ਆ ਜਿਹੜਾ ਸਹੀ ਬਿਤਾ ਸਕਦੇ ਤੇ ਅਸੀਂ ਆਪਣੀ ਪਰਮਾਤਮਾ ਦਿੱਤੀ ਉਮਰ ਸਹੀ ਭੋਗ ਸਕਦੇ ਹਾਂ ਜੀ। ਅਸੀਂ ਸਮੇਂ-ਸਮੇਂ ਜਿਵੇਂ ਤੁਸੀਂ ਤੁਹਾਡੇ ਵਰਗੇ ਵੀਰ ਆ ਗਏ, ਅਸੀਂ ਹਰੇਕ ਥਾਂ 'ਤੇ ਇਹ ਗੱਲ ਤਾਂ ਕਹਿਣੀ ਆ ਵੀ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਚਲਾਨ ਬਜਾਏ ਨਜਾਇਜ਼ ਨਾ ਕਟਾਓ ਚਲਾਨ ਦੇ, ਕਿਉਂਕਿ ਪੈਸੇ ਦਾ ਜਿਹੜਾ ਸਾਡਾ ਦੇਖੋ ਅੱਜ ਕੱਲ੍ਹ ਮਹਿੰਗਾਈ ਕਿੰਨੀ ਹੈ ਤੇ ਕਿੰਨੇ ਸਾਡੇ ਖਰਚ ਆ, ਸਾਡੇ ਉਹੀ ਪੂਰੇ ਨਹੀਂ ਆਉਂਦੇ ਤੇ ਚਲਾਨਾਂ ਦੇ ਵਿੱਚ ਅਸੀਂ ਪੈਸਾ ਕੋਈ 500-700 ਹਜ਼ਾਰ ਰੁਪਈਆ, ਕਈ ਵਾਰੀ ਚਲਾਨ ਵੱਡਾ ਵੀ ਹੁੰਦਾ, ਉਹ ਕਰਦੇ ਹਾਂ ਤੇ ਅਸੀਂ ਉਸ ਚੀਜ਼ ਦੀ ਅਸੀਂ ਤਾਂ ਹੀ ਸੇਵ ਕਰ ਸਕਦੇ ਹਾਂ ਜੇ ਅਸੀਂ ਇਸ ਪਾਸੇ ਆਪਣਾ ਪੂਰਾ ਧਿਆਨ ਲਾਵਾਂਗੇ। ਇੱਕ ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ ਵੀ ਮਾਨਯੋਗ ਪੰਜਾਬ ਹਾਈ ਕੋਰਟ ਦੇ ਵਿੱਚ ਇੱਕ ਵਿਅਕਤੀ ਵੱਲੋਂ ਰਿਟ ਕੀਤੀ ਗਈ ਸੀ ਵੀ ਜਿਹੜੇ ਮੋਡੀਫਾਈ ਗੱਡੀਆਂ ਜਿਨ੍ਹਾਂ ਨੂੰ ਮੰਨ ਲਓ ਕੰਪਨੀ 'ਚੋਂ ਜਿਹੜੀ ਗੱਡੀ ਆਉਂਦੀ ਆ ਉਹਨੂੰ ਚੇਂਜ ਕਰਕੇ ਆਪਣੀ ਮਰਜ਼ੀ ਮੁਤਾਬਕ ਬਣਾਉਂਦੇ ਆ, ਉਹਦਾ ਜੁਰਮਾਨੇ ਕਰੋ, ਫਾਈਨ ਕਰੋ। ਅਸੀਂ ਤੁਹਾਡੇ ਮਾਧਿਅਮ ਰਾਹੀਂ ਆਨੇ ਵੀ ਤੁਸੀਂ ਇੱਦਾਂ ਨਾ ਕਰੋ, ਜੇ ਕਰੋਗੇ ਤਾਂ ਪੁਲਿਸ ਦੀ ਮਜਬੂਰੀ ਆ ਉਹਦਾ ਉਹਨਾਂ ਦੇ ਚਲਾਨ ਕਰਨੇ ਤੇ ਜੁਰਮਾਨਾ ਹੋਊਗਾ। ਅਸੀਂ ਕਿਉਂ ਬਿਨਾਂ ਵਜ੍ਹਾ ਆਪਣੇ ਪੈਸੇ ਨੂੰ ਵੇਸਟ ਕਰ ਰਹੇ ਹਾਂ? ਇੱਕ ਜਿਹੜੇ ਜਗਾੜੂ ਰੇੜੇ ਆ ਜੀ, ਇਹ ਬਹੁਤ ਜ਼ਿਆਦਾ ਐਕਸੀਡੈਂਟ ਕਰ ਰਹੇ ਆ। ਜਗਾੜੂ ਰੇੜਿਆਂ ਦੇ ਅੱਜ ਅਸੀਂ ਕਾਫੀ ਚਲਾਨ ਵੀ ਕੀਤੇ ਆ। ਮਾਨਯੋਗ ਹਾਈ ਕੋਰਟ ਵੱਲੋਂ ਵੀ ਇਹ ਸਖਤ ਹਦਾਇਤ ਆ ਵੀ ਜਗਾੜੂ ਰੇੜੇ ਆ ਜਿਹੜੇ ਰੋਡ ਤੇ ਚੱਲਣੇ ਬੰਦ ਕੀਤੇ ਜਾਣ। ਜੇ ਕਿਸੇ ਦਾ ਬਣਿਆ ਆਪਣੇ ਪਿੰਡਾਂ ਦੇ ਵਿੱਚ ਕੋਈ ਆਪਦਾ ਕਿਸੇ ਖੇਤ ਦੇ ਕੰਮ ਵਾਸਤੇ ਵਰਤ ਲਓ, ਮੇਨ ਰੋਡ ਤੇ ਨਾ ਚੜਾਓ। ਇੱਕ ਜਿਹੜੇ ਸ਼ਰਾਬ ਪੀ ਕੇ ਡਰਾਈਵਰੀ ਕਰਦੇ ਆ, ਉਹ ਬੜੀ ਜ਼ਿਆਦਾ ਜ਼ਰੂਰਤ ਆ ਜੀ। ਆਪ ਤਾਂ ਅਸੀਂ ਜਿਵੇਂ ਆਂਹਦੇ ਹੁੰਦੇ ਵੀ ਸੱਟ ਖਾਣੀ ਖਾਣੀ, ਐਕਸੀਡੈਂਟ ਕਰਨਾ, ਆਉਣ ਵਾਲੇ ਬੰਦੇ ਦਾ ਕੋਈ ਕਸੂਰ ਹੀ ਨਹੀਂ ਹੁੰਦਾ ਜਿਹਦੇ ਵਿੱਚ ਅਸੀਂ ਹਿੱਟ ਹੋ ਜਾਂਦੇ ਹਾਂ। ਤੇ ਮਾਨਯੋਗ ਸਰਕਾਰ ਵੱਲੋਂ ਸਾਡੀ ਵੱਲੋਂ ਇਹ ਸਖਤ ਹਦਾਇਤ ਆ ਵੀ ਕੋਈ ਵੀ ਰੋਡ ਤੇ ਇੱਕ ਬੰਦਾ ਵੀ ਗੱਡੀ ਜਾਂ ਬਾਈਕ ਸ਼ਰਾਬ ਪੀ ਕੇ ਨਾ ਚਲਾਵੇ। ਜੇ ਚਲਾਓਗੇ ਤਾਂ ਫਿਰ ਉਹਦਾ ਚਲਾਨ ਕੱਟਿਆ ਜਾਊਗਾ। ਚਲਾਨ ਵੀ ਉਹਦਾ 5000 ਰੁਪਏ ਦਾ ਚਲਾਨ ਆ ਜੀ। ਫਿਰ ਉਹਦਾ ਲਾਇਸੈਂਸ ਸਸਪੈਂਡ ਕਰਨਾ, ਜੇ ਉਹਦੇ ਕੋਲ ਲਾਇਸੈਂਸ ਨਹੀਂ ਹੈ ਫਿਰ 5000 ਫਾਈਨ, ਉਹਦਾ 10,000 ਰੁਪਈਆ ਫਾਈਨ ਹੋਗਾ। ਇੱਕ ਆਮ ਬੰਦੇ ਵਾਸਤੇ 10,000 ਰੁਪਈਆ ਬਹੁਤ ਵੱਡੀ ਗੱਲ ਹੈ। ਅਸੀਂ ਇਸ ਚੀਜ਼ ਤੋਂ ਬਚੀਏ ਤੇ ਪੈਸੇ ਆਪਣੇ ਨੂੰ ਸੇਵ ਕਰੀਏ। ਧੰਨਵਾਦ ਜੀ।